ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੀਮਾ ਪਿੰਡ ਬਿਲਕੁਲ ਲਾਗੇ ਦੋਸਤੋ, ਦੁੱਬਲੀ ਬਿਲਕੁਲ ਨਜ਼ਦੀਕ ਆ, ਪੱਟੀ ਮੋੜ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਹੈਗਾ। ਪਿੰਡ ਬਰਵਾਲੇ ਤੁਸੀਂ ਵਿਜ਼ਿਟ ਕਰਨੀ ਆ ਤੇ ਅੱਜ ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ। ਇਸ ਵੀਰ ਦਾ ਜਿਹੜਾ ਕੰਮ ਆ ਦੋਸਤੋ, ਵੱਡੇ ਪੱਧਰ ਤੇ ਜੇਕਰ ਆਪਾਂ ਗੱਲ ਕਰੀਏ ਤੇ ਪਸ਼ੂ ਵਪਾਰ ਦਾ ਕੰਮ ਆ। ਬਹੁਤੇ ਵਪਾਰੀ ਵੀਰ ਆ, ਚਾਹੇ ਕੋਈ ਘਰੇਲੂ ਵੀਰ ਆ, ਇਸ ਘਰੋਂ ਜਿਹੜੇ ਦੋਸਤੋ ਪਸ਼ੂ ਆ ਅਕਸਰ ਲੈ ਕੇ ਜਾਂਦੇ ਰਹਿੰਦੇ ਆ। ਤੇ ਅੱਜ ਦੋਸਤੋ ਇਸ ਘਰੋਂ ਆਪਾਂ ਵੀਡੀਓ ਪਾ ਰਹੇ ਆ। ਤਕਰੀਬਨ ਪਹਿਲਾਂ ਵੀ ਆਪਾਂ ਇਸ ਘਰੋਂ ਤੁਹਾਨੂੰ ਵੀਡੀਓ ਕਾਫੀ ਦਿਖਾਈਆਂ ਨੇ ਤੇ ਅੱਜ ਦੋਸਤੋ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਫਾਈਨਲ ਲਾਸਟ ਦੇ ਉੱਪਰ ਜਿਹੜੀ ਦੋਸਤੋ ਇੱਕ ਵਹਿੜ ਦਿਖਾਵਾਂਗੇ। ਪਲੂਣ ਵੱਛੀ ਨੇ ਸੂਣਾ, ਪਹਿਲਾ ਸੂਆ ਵੱਛੀ ਸੂਣੀ ਆ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਆ ਬਿਲਕੁਲ ਇੱਕ ਤਿਆਰੀ ਦੇ ਵਿੱਚ ਝੋਟੀ ਵਿਖਾਵਾਂਗੇ ਤੇ ਇੱਕ ਮੱਝ ਸੂਈ ਆ ਤੇ ਇੱਕ ਬਿਲਕੁਲ ਤਾਜ਼ੀ ਅੱਜ ਸੂਈ ਆ, ਠੀਕ ਆ। ਪੂਰੀ ਗੱਲਬਾਤ ਕਰਾਂਗੇ ਵੀਰ ਨਿਸ਼ਾਨ ਦੇ ਨਾਲ ਤੇ ਪਸ਼ੂ ਜਿਹੜਾ ਵੀ ਤੁਹਾਨੂੰ ਦੋਸਤੋ ਪਸੰਦ ਆਊਗਾ ਉਹਦੀ ਨਿਰਖ ਪਰਖਾ ਤਸੱਲੀ ਆ, ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ ਦੋ ਟਾਈਮ ਦੀ ਚੁਵਾਈ ਆ ਉਹ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਜਿਸ ਵੀਰ ਨੇ ਰਕਮ ਲਾਉਣੀ ਆ ਤਸੱਲੀ ਜ਼ਰੂਰ ਕਰ ਸਕਦਾ। ਪਸ਼ੂ ਜਿਹੜੇ ਆ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਵੱਡੇ ਪਸ਼ੂ ਆਉਂਦੇ ਆ ਵੇਖਣ ਦੇ ਵਿੱਚ, ਕੋਈ ਪੰਦਰਾਂ ਸਤਾਰਾਂ ਕਿਲੋ ਵਾਲੀਆਂ ਮੱਝਾਂ ਵੀ ਨੋਰਮਲੀ ਇਸ ਘਰੋਂ ਵੇਖਣ ਦੇ ਵਿੱਚ ਆਉਂਦੀਆਂ ਨੇ, ਮਿਲਦੀਆਂ ਨੇ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ, ਪੁੱਛ ਸਕਦੇ ਹੋ ਵੀ ਕਿੱਦਾਂ ਦਾ ਪਸ਼ੂ ਜਿਹੜਾ ਦੋਸਤੋ ਬਿਲਕੁਲ ਅਵੇਲੇਬਲ ਹੈਗਾ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਬਾਕੀ ਜਿਹੜੇ ਕੁਝ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਦੋਸਤੋ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੱਦਾਂ ਡੇਲੀ ਦੇ ਵਿੱਚ ਜਿਹੜਾ ਡੇਲੀ ਰੂਟੀਨ ਦੇ ਵਿੱਚ ਜਿਹੜੀਆਂ ਦੋਸਤੋ ਪੋਸਟਾਂ ਨੇ ਪਸ਼ੂ ਵਪਾਰ ਵਾਲੀਆਂ, ਵਿਕਰੀ ਵਾਲੇ ਪਸ਼ੂਆਂ ਦੀਆਂ ਪੈਂਦੀਆਂ ਰਹਿੰਦੀਆਂ ਨੇ ਤੇ ਸਮੇਂ-ਸਮੇਂ ਦੇ ਨਾਲ ਜਿਹੜਾ ਦੋਸਤੋ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਨਿਸ਼ਾਨ ਵੀਰ ਦੇ ਨਾਲ। ਅੱਜ ਛੇ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ ਤੇ ਕੱਲ੍ਹ ਮਾਰਨਿੰਗ ਸੱਤ ਨੂੰ ਆਪਾਂ ਜਿਹੜੀ ਅਪਲੋਡ ਕਰਾਂਗੇ। ਹਾਂਜੀ ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਤ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਕਿਰਪਾ ਜੀ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਵੀਰੇ। ਨਿਸ਼ਾਨ ਭਾਈ, ਮੱਝਾਂ ਇੱਥੇ ਬੜੀਆਂ ਵੱਡੀਆਂ ਵੱਡੀਆਂ ਆਈਆਂ ਨੇ ਤੇ ਪੰਦਰਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਵੀ ਤੁਸੀਂ ਦੱਸਦੇ ਹੋ ਵੀ ਪਸ਼ੂ ਇੱਥੋਂ ਵਧੀਆ ਤੋਂ ਵਧੀਆ ਚੰਗੇ ਤੋਂ ਚੰਗੇ ਪਸ਼ੂ ਨਿਕਲੇ ਆ ਤੇ ਵਪਾਰੀਆਂ ਦੇ ਅੱਡਿਆਂ 'ਤੇ ਵੀ ਜਾਂਦੇ ਆ, ਘਰੇਲੂ ਵੀਰ ਵੀ ਖਰੀਦ ਕੇ ਲੈ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਅੱਜ ਘੱਟੋ ਘੱਟ ਵੀ ਆਪਣੇ ਕੋਲ ਤਿੰਨ ਤਾਂ ਮੱਝਾਂ ਝੋਟੀਆਂ ਨੇ ਤੇ ਇੱਕ ਵੈੜ ਵਿਕਾਊ ਆ।
ਇੱਕ ਵੈੜ ਆ ਜੀ, ਤਿੰਨ ਮੱਝਾਂ,
ਤੇ ਮੱਝਾਂ ਵੀਰੇ ਸਾਰੀਆਂ ਸੂਈਆਂ ਸਵਾਈਆਂ ਨੇ, ਇੱਕ ਗੱਭਣ, ਇੱਕ ਵੈੜ ਹੋਵੇਗੀ, ਉਹ ਵੀ ਸੂਣ ਵਾਲੀ ਹਜੇ,
ਦੋ ਸੂਈਆਂ, ਇੱਕ ਗੱਭਣ ਜੀ, ਤਿਆਰ ਹੈ। ਹਾਂਜੀ। ਹਾਂਜੀ, ਉਹ ਵੀ ਗੱਭਣ ਆ ਜੀ, ਹਫ਼ਤਾ ਦਸ ਦਿਨ ਲੈ ਜੀ, ਪਹਿਲਾਂ ਵੱਛੀ ਜੀ।
ਠੀਕ ਆ।
ਹਾਂਜੀ।
ਤੇ ਨਿਸ਼ਾਨ ਵੀਰੇ ਇੱਕ ਫਸਟਲੀ ਤੁਸੀਂ ਆਪਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਜ਼ਰੂਰ ਸਾਂਝੇ ਕਰ ਦਿਓ।
ਹਾਂਜੀ, ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ ਠੀਕ ਆ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਨਿਸ਼ਾਨ ਦੇ ਬਿਲਕੁਲ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਵੀ ਚੱਲਦੇ ਕਰ ਦੇਣੇ ਆ, ਬਾਕੀ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਨਾ ਹੁੰਦਾ, ਠੀਕ ਹੈ। ਤੇ ਬਾਈ ਨਿਸ਼ਾਨ, ਪਹਿਲੇ ਨੰਬਰ 'ਤੇ ਇਹ ਵੀਰ ਝੋਟੀ ਆ ਗਈ ਆਪਣੇ ਕੋਲ, ਵੀ ਸੂਆ ਵੀਰ ਕਿੰਨਵਾਂ ਸੂਣ ਵਾਲੀ ਹੈ?
ਹਾਂਜੀ। ਇਹ ਕਿ ਵੀਰ ਜੀ ਦੂਜੇ ਸੂਏ ਸੂਣੀ ਹੈ।
ਦੂਜੇ ਸੂਏ, ਠੀਕ ਆ।
ਹਾਂਜੀ।
ਤੇ ਦਿਨ ਹਜੇ ਪਏ ਬਾਕੀ?
ਹਾਂਜੀ, ਦਿਨ ਤਿਆਰ ਹੀ ਆ ਜੀ, ਵੇਖੋ ਦਿਹਾੜੀ ਲੈ ਵੀ ਸਕਦੀ ਹੈ, ਸੂ ਵੀ ਸਕਦੀ ਹੈ।
ਹੂੰ
ਹਾਂਜੀ, ਤਿਆਰੀ ਕੀ ਆ ਤਕਰੀਬਨ ਦੋ ਚਾਰ ਦਿਨ ਲਿਆ ਵੀ ਸਕਦੀ ਹੈ, ਪਸ਼ੂ ਸੂ ਵੀ ਸਕਦਾ ਜੀ।
ਜੀ ਬਿਲਕੁਲ।
ਆਪਣੇ ਕੋਲੇ ਅੱਜ ਹੀ ਆਈ ਆ ਤੇ ਪਸ਼ੂ ਕਈ ਵਾਰ ਇਹ ਆ ਵੀ ਚਲੋ ਚਲੋ
ਬਹੁਤ ਹੂੰ ਲਓ ਵੀ ਦੋਸਤੋ ਬਈ ਬਿਲਕੁਲ ਦੂਜਾ ਸੂਆ ਸੂਣਾ, ਠੀਕ ਆ, ਪਰ ਹੈ ਤਿਆਰੀ ਦੇ ਵਿੱਚ ਆ, ਠੀਕ ਆ। ਠੀਕ ਆ, ਹੈ ਬਿਲਕੁਲ ਤਿਆਰੀ ਦੇ ਵਿੱਚ ਆ ਦੋਸਤੋ, ਵੀ ਹੋ ਸਕਦਾ ਵੀ ਦੋ ਚਾਰ ਦਿਨ ਲੈ ਜੇ ਤੇ ਹੋ ਸਕਦਾ ਵੀ ਸਫ਼ਰ ਦੇ ਦੌਰਾਨ ਦੋਸਤੋ ਸੂ ਵੀ ਪਵੇ, ਠੀਕ ਆ। ਤਿਆਰੀ ਦੇ ਵਿੱਚ ਕਹਿਣ ਤੋਂ ਭਾਵ ਇਹ ਹੁੰਦਾ ਵੀ ਦੋ ਚਾਰ ਦਿਨ ਦੀ ਜਿਹੜੀ ਆ ਦੋਸਤੋ ਕੋਈ ਚੀਜ਼ ਮਾਇਨੇ ਨਹੀਂ ਰੱਖਦੀ, ਤਿਆਰੀ ਦੇ ਵਿੱਚ ਪਸ਼ੂ ਕਿਸੇ ਟਾਈਮ ਵੀ ਸੂ ਸਕਦਾ। ਝੋਟੀ ਕਹਿ ਲਓ, ਠੀਕ ਆ, ਮੱਝ ਕਹਿ ਲਓ। ਆਹ ਵੇਖੋ ਤੁਸੀਂ ਥਣ ਹਵਾਨਾ, ਠੀਕ ਆ ਜੀ। ਥਣ ਦੇ ਬਾਅਦ ਦੇਖੋ ਕੁਆਲਿਟੀ ਦੇਖੋ, ਠੀਕ ਆ। ਆਹ ਪਿੱਠ ਪੁੱਠਾ ਪੂਰੀ ਵੱਡੀ ਮੈਂ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਪਿੱਠ ਪੁੱਠਾ ਵੇਖੋਗੇ ਦੋਸਤੋ ਤਾਂ ਥੱਬਿਆਂ ਦੇ ਥੱਬੇ ਆਪਾਂ ਕਹਿੰਦੇ ਆ ਵੀ ਜਦੋਂ ਇਹੋ ਜਿਹਾ ਪਿੱਠ ਪੁੱਠਾ ਤੇ ਇਹੋ ਜਿਹਾ ਹਵਾਨਾ ਆਪਾਂ ਮੋਸਟਲੀ ਦੇਖਦੇ ਹਾਂ ਪਸ਼ੂਆਂ ਦੇ ਵਿੱਚ। ਤੇ ਥਣ ਦੀ ਕੁਆਲਿਟੀ ਤੁਸੀਂ ਆ ਇੱਕ ਵਾਰੀ ਫੇਰ ਨਜ਼ਦੀਕ ਤੋਂ ਦੇਖ ਸਕਦੇ ਹੋ, ਠੀਕ ਆ। ਨਿਸ਼ਾਨ ਵੀਰੇ ਖੋਲ ਕੇ ਦਿਖਾਈਏ ਵੀ ਪਹਿਲੇ ਸੂਬੇ ਕੋਈ ਰਿਕਾਰਡ ਕੂੜੀ ਦਾ ਪਤਾ ਵੀ ਪਹਿਲੇ ਸੂਬੇ ਦੁੱਧ ਕਿੰਨਾ ਚਵਾਤਾ ਸੀ?
ਭਾਈ ਵੇਖੋ, ਆਪਾਂ ਗਰੰਟੀ ਨਹੀਂ ਦੇਣੀ ਇੱਕ ਕਿੱਲੋ ਦੀ ਵੀ।
ਹਾਂਜੀ, ਬਿਲਕੁਲ।
ਬਾਕੀ ਪਿਛਲੇ ਘਰ ਵਾਲਿਆਂ ਪਹਿਲਣ ਥੱਲੇ ਆਖਿਆ ਚੌਦਾਂ ਕਿੱਲੋ ਦੁੱਧ ਚੋਇਆ।
ਹੂੰ ਸਾਂਭ ਸੰਭਾਲ ਤੇ।
ਠੀਕ, ਗਾੜੀ ਆਪਦੀ ਸਾਂਭ ਸੰਭਾਲ, ਕਿਉਂ ਗੱਭਣ ਪਸ਼ੂ ਆ, ਗਾਂਹ ਆਇਆ, ਆਪਾਂ ਇਸ ਗੱਲ ਦੀ ਕੋਈ ਗਰੰਟੀ।
ਹੂੰ
ਬਾਕੀ ਮੈਂ ਵੇਖ ਕੇ ਲੱਗਦਾ ਦੁੱਧ ਹੋ ਸਕਦਾ ਸਤਾਰਾਂ ਵਿੱਚ ਹੋਏ।
ਹੂੰ ਬਿਲਕੁਲ।
ਹਾਂਜੀ, ਜਿਹੜਾ ਥਣ ਲੇਵਾ ਮੈਂ ਦਾ ਨਸਲ ਬਰੀਡ ਵੇਖ ਕੇ ਦੁੱਧ ਸਤਾਰਾਂ ਵਿੱਚ ਆ ਸਕਦਾ।
ਹੂੰ ਹੂੰ ਲਓ ਜੀ। ਬਾਕੀ ਦੋਸਤੋ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਦੀ ਪਸ਼ੂ ਦੀ ਵੀ, ਹੋ ਸਕਦਾ ਵੀ ਕਈ ਵਾਰ ਪਸ਼ੂ ਕੋਈ ਚੌਦਾਂ ਲੀਟਰ ਪਹਿਲੇ ਸੂਬਿਆਂ ਦੇ ਵਿੱਚ ਦਿੰਦਾ ਹੋਵੇ, ਇਸ ਵਾਰ ਕੋਈ ਘੱਟ ਵੀ ਸਕਦਾ ਤੇ ਵੱਧ ਵੀ ਸਕਦਾ। ਸੇਵਾ ਹਰ ਇੱਕ ਦੀ ਆਪੋ ਆਪਣੀ ਹੁੰਦੀ ਆ। ਖੋਲ੍ਹਿਓ ਵੀਰ ਦਿਖਾਈਏ, ਠੀਕ ਆ। ਤੇ ਬਾਕੀ ਝੋਟੀ ਤੁਸੀਂ ਮੰਨ ਸਕਦੇ ਹੋ ਵੀ ਵੱਡੀ ਝੋਟੀ ਆ, ਪਿੱਠ ਪੁੱਠ ਦੀ ਚੌੜਾਈ ਪੂਰੀ ਆ, ਰਾਜੀ ਆ, ਵਜਨਦਾਰ ਆ, ਠੀਕ ਆ। ਤੇ ਇਹੋ ਜਿਹੇ ਪਸ਼ੂ ਜਿਹੜੇ ਦੋਸਤੋ ਮੋਸਟਲੀ ਦੁੱਧ ਕੱਢਦੇ ਆ, ਕੋਈ ਲਿੱਸਾ ਫਿੱਕਾ ਪਸ਼ੂ ਹੋ ਸਕਦਾ ਵੀ ਕੋਈ ਕਮੀ ਪੇਸ਼ੀ ਹੋਵੇ ਦੁੱਧ ਨਾ ਕੱਢ ਪਾਵੇ, ਪਰ ਇਹੋ ਜਿਹੇ ਪਸ਼ੂ ਜਿਹੜੇ ਦੋਸਤੋ ਨਾਰਮਲੀ ਆਪਾਂ ਗੱਲ ਕਰ ਸਕਦੇ ਹਾਂ ਵੀ ਦੁੱਧ ਨਾਰਮਲੀ ਚਵਾ ਸਕਦੇ, ਹੋ ਸਕਦਾ ਵੀ ਪਿਛਲੇ ਸੂਏ ਵਾਂਗੂ ਤੇਰਾਂ ਚੌਦਾਂ ਲੀਟਰ ਵਧੀਆ ਹੱਸ ਕੇ ਚਵਾ ਦੇ, ਠੀਕ ਆ। ਬਾਕੀ ਆ ਤੁਸੀਂ ਜਿਹੜੀ ਬਣਤਰ ਹੈਗੀ ਆ, ਪੂਰੀ ਬਾਡੀ ਸਟਰਕਚਰ ਆ, ਉਹ ਇਸ ਝੋਟੀ ਦਾ ਦੇਖ ਸਕਦੇ ਹੋ, ਠੀਕ ਆ। ਲਓ ਜੀ ਲੈ ਜਾਓ। ਬਾਕੀ ਬਹੁਤ ਵਧੀਆ ਦੋਸਤੋ ਸਿੰਗੀ ਬਣਤਰ ਵੇਖੋਗੇ, ਮਤਲਬ ਕਿ ਸ਼ੌਕੀਨੀ ਵੇਖੋਗੇ ਤਾਂ ਸ਼ੌਕੀਨੀ ਵੀ ਇਸ ਝੋਟੀ ਦੇ ਵਿੱਚ ਪੂਰੀ ਆ। ਤੇ ਹਵਾਨੇ ਦੀ ਤਾਂ ਅਡਰ ਦੀ ਕੁਆਲਿਟੀ ਆ ਬਹੁਤ ਹੀ ਤੁਸੀਂ ਵੇਖ ਹੀ ਲੈਣੀ ਆ, ਠੀਕ ਆ। ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਬਾਹਲਾ ਕੁਛ ਵੀਰ ਆ, ਤੁਸੀਂ ਸਾਰੇ ਵੀਰ ਸਿਆਣੇ ਹੋ, ਕਿਉਂਕਿ ਹੋ ਸਕਦਾ ਵੀ ਬਹੁਤੇ ਵੀਰ ਖਿਡਾਰੀ ਹੋ, ਸੂਝਵਾਨ ਹੋ ਤੁਸੀਂ, ਵੀ ਦੇਖ ਲੈਣੀ ਹੁੰਦੀ ਆ ਚੀਜ਼ ਵੀ ਕੁਆਲਿਟੀ ਕੀ ਆ। ਤੇ ਥਣ ਥੁਣ ਦਾ ਆਕਾਰ ਵਧੀਆ ਹੈਗਾ, ਬਿਲਕੁਲ ਸਾਈਜ਼ ਚੰਗਾ, ਤੇ ਵਿੱਚ ਡਿਫਰੈਂਸ ਆਪਾਂ ਗੱਲ ਕਰ ਲਈਏ ਅੰਤਰ ਥਣਾਂ ਦੇ ਵਿੱਚ, ਉਹ ਵੀ ਜ਼ਿਆਦਾ ਸੋਹਣਾ ਹੈਗਾ। ਆਹ ਦੇਖੋ ਜੀ, ਠੀਕ ਆ।
ਠੀਕ ਹੈ। ਤੇ ਨਿਸ਼ਾਨ ਵੀਰੇ, ਕਿੰਨੀ ਕੁ ਡਿਮਾਂਡ ਫਿਰ, ਲੈਣ ਦੇਣ ਕੀ ਕੀਤਾ?
ਸੰਧੂ ਸਾਹਿਬ, ਜੇ ਤਾਂ ਵੇਖੀਏ ਬਾਹਰਲਾ ਹਿਸਾਬ ਫਿਰ ਤੇ ਭਾਵੇਂ ਇੱਕ ਚਾਲੀ ਵੀ ਮੰਗ ਲਈਏ, ਮੁੱਲ ਇੱਕ ਪੰਦਰਾਂ, ਇੱਕ ਪੰਜ ਦੀ ਮੈਂ ਛੱਡਾਂਗੇ।
ਹੂੰ ਬਿਲਕੁਲ। ਇੱਕ ਪੰਜ ਦੀ ਹਾਂ ਨਾਲ ਹੀ ਗੱਲ ਹੀ ਹੈ ਜੀ।
ਹਾਂਜੀ, ਹਾਂ ਨਾ।
ਠੀਕ ਹੈ। ਇੱਕ ਪੰਦਰਾਂ ਭਰਾਵੋ ਡਿਮਾਂਡ ਆ, ਇੱਕ ਪੰਦਰਾਂ ਵੀ, ਠੀਕ ਆ। ਬਾਕੀ ਰਾਹ ਦੀ ਗੱਲ ਕਰਦੇ ਹੁੰਦੇ ਹੋ ਬਹੁਤੇ ਵੀਰ ਵੀਰ ਰਸਤਾ ਮਿਲ ਜੇ ਵੀ ਕਿੱਥੋਂ ਕੁ ਤੱਕ ਲੈਣ ਦੇਣ, ਤੇ ਇੱਕ ਪੰਜ ਆ, ਠੀਕ ਆ। ਤੇ ਹੈ ਬਿਲਕੁਲ ਸੋਹਣੀ ਆ। ਜੇਕਰ ਕੋਈ ਵੀਰ ਬਿਊਟੀ ਦੇ ਵਿੱਚ ਵੇਖਣਾ ਚਾਹੁੰਦਾ ਤੇ ਬਿਊਟੀ ਦੇ ਵਿੱਚ ਵੀ ਪੂਰੀ ਸੋਹਣੀ ਆ, ਵੀ ਸਿੰਗੀ ਸੁੰਗੀ ਸੋਹਣੀ ਆ। ਫੇਸ ਕੁਆਲਿਟੀ ਵੇਖੋ, ਪਤਲਾ ਜਿਹਾ ਫੇਸ ਆ ਤੇ ਪੁੱਠਾ ਪੱਠਾ ਵੇਖੋ ਤੁਸੀਂ ਵੀ, ਅੱਗੋਂ ਪਤਲੀ ਆ ਤੇ ਪਿੱਛੇ ਪਿੱਛੇ ਆਉਂਦੇ ਆਉਂਦੇ ਉਵੇਂ ਖਿਲਰਦੀ ਜਾਂਦੀ ਆ। ਆਹ ਕਰੋ ਚੈੱਕ, ਠੀਕ ਆ। ਤੇ ਹਵਾਨਾ ਲੇਵਾ ਵੀ ਅੱਜ ਦੇ ਸਮੇਂ ਦਾ ਕਮਾਲ ਬਣਾਇਆ ਵੀ ਜੇਕਰ ਦੋ ਤਿੰਨ ਦਿਨ ਉੱਪਰ ਲੈ ਜਾਂਦੀ ਆ ਤੇ ਹੋ ਸਕਦਾ ਵੀ ਉੱਪਰ ਹੋਰ ਵੀ ਜਿਹੜਾ ਦੋਸਤੋ ਬਣਨਾ ਹੈਗਾ ਪਸ਼ੂ ਨੂੰ, ਜਿੰਨਾ ਚਿਰ ਸੂੰਦਾ ਨਹੀਂ ਗਾ। ਤੇ ਇੱਕ ਪੰਜ ਦੀ ਹਾਂ ਨਾ, ਠੀਕ ਆ। ਇਸ ਤੋਂ ਬਾਅਦ ਅੱਗੇ ਇੱਕ ਢੇਲੀ ਮੱਝ ਆ, ਉਹ ਵੀ ਆਪਾਂ ਦਿਖਾ ਦਿੰਦੇ ਆ। ਸੈਕਿੰਡ ਨੰਬਰ ਤੇ ਤੁਸੀਂ ਵੇਰਵਾ ਪਾ ਕੇ ਗੱਲਬਾਤ ਕਰ ਲਿਓ। ਢੇਲੀ ਮੱਝ ਅੱਗੇ ਹੈਗੀ ਆ। ਤੇ ਨਿਸ਼ਾਨ ਭਾਈ, ਸੂਈ ਏ ਇਹ ਦਿਨ
ਹਾਂਜੀ, ਸੂਈ ਆ ਜੀ। ਦਿਨ ਇਹਨੂੰ ਜੀ ਦਸ ਬਾਰਾਂ ਹੋ ਗਏ ਹੋਣਗੇ, ਪੰਦਰਾਂ ਹੋਣਗੇ ਵੱਧ ਤੋਂ ਵੱਧ।
ਪੰਦਰਾਂ ਕੁ ਦਿਨ ਹੋ ਗਏ ਜੀ, ਠੀਕ ਆ।
ਹਾਂਜੀ,
ਤੇ ਸੂਆ ਵੀਰ ਕਿੰਨਾ ਮੰਨ ਸਕਦੇ ਆ?
ਸੂਆ ਦੂਜਾ ਸੂਆ ਜੀ ਇਹ।
ਦੂਜਣ ਹੈ, ਠੀਕ, ਪੰਦਰਾਂ ਕੁ ਦਿਨ ਹੋ ਗਏ।
ਹਾਂਜੀ, ਪੰਦਰਾਂ ਦਿਨ ਹੋ ਗਏ।
ਤੇ ਹੁਣ ਦੁੱਧ ਤੇ ਚੱਲ ਰਹੀ ਹੈ ਵੀ ਦੁੱਧ ਕਿੰਨਾ ਵੀ ਜਿਹੜਾ ਮੌਜੂਦਾ ਜਿਹੜਾ ਆਪਾਂ ਚਵਾ ਦੇਣਾ ਕਿਸੇ ਨੂੰ?
ਦੁੱਧ ਆਪਣੇ ਕੋਲੇ ਕੱਲ੍ਹ ਆਈ ਆ, ਮਤਲਬ ਘਰ ਜਿਹੜਾ ਬੁੱਟਾਂ ਦੇ ਘਰ ਦਾ ਦੁੱਧ ਦੇ ਥੱਲੇ ਇਸ ਟਾਈਮ ਤੇ ਚਲੋ ਨੌ ਤੁਸੀਂ ਅੱਠ ਮੰਨ ਕੇ ਪੱਕਾ ਜਿਹੜਾ ਉਹ ਹੈਗਾ।
ਅੱਛਾ ਜੀ, ਠੀਕ ਹੈ ਜੀ,
ਠੀਕ ਆ ਜੀ, ਕਹਿਣ ਨੂੰ ਭਾਵੇਂ ਆਪਾਂ ਦਸ ਗਿਆਰਾਂ ਕਹੀ ਜਾਈਏ, ਉਹ ਗੱਲ ਦਾ ਫਾਇਦਾ ਨਹੀਂ, ਪਰ ਜਿੰਨਾ ਹੈਗਾ ਆਪਾਂ ਉਹਨਾਂ ਦੱਸਾਂ।
ਠੀਕ ਹੈ ਜੀ।
ਹਾਂਜੀ, ਅੱਠ ਕਿਲੋ ਦੀ ਭਾਵੇਂ ਕੋਈ ਗਰੰਟੀ ਲੈ ਜੀ ਜਿੱਥੇ ਮਰਜ਼ੀ।
ਮਤਲਬ ਕਿ ਅੱਠ, ਚਾਹੇ ਕੋਈ ਆਨਲਾਈਨ ਸੌਦਾ ਕਰਦਾ, ਅੱਠ ਚਵਾਓਗੇ?
ਬਿਲਕੁਲ ਜੀ, ਅੱਠ ਆਨਲਾਈਨ ਚਵਾ ਦਾਂਗੇ, ਇੱਥੇ ਆ ਕੇ ਚੋਲਾਂ ਲੀਟਰ ਮਰਾ ਦਾਂਗੇ, ਅੱਠ ਤੋਂ ਵਧੂਗਾ ਘਟਦਾ ਨਹੀਂ।
ਠੀਕ ਹੈ ਜੀ।
ਹਾਂਜੀ,
ਪੰਦਰਾਂ ਦਿਨ ਦਾ ਸਮਾਂ ਹੋ ਗਿਆ। ਬੱਚਾ ਕੱਟੀ ਹੈ ਥੱਲੇ?
ਕੱਟੀ ਹੈ ਜੀ ਉਹ।
ਕੱਟੀ ਹੈ, ਥੱਲੇ ਫੀਮੇਲ ਕਾਫ ਆ, ਠੀਕ ਹੈ। ਆਹ ਤੁਹਾਨੂੰ ਵਿਖਾਉਣੇ ਆ, ਆਹ ਥੱਲੇ ਫੀਮੇਲ ਕਾਫ ਆ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਥੱਲੇ ਫੀਮੇਲ ਕਾਫ ਆ ਤੇ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ। ਢੇਲੀ ਆ ਦੋਸਤੋ, ਠੀਕ ਆ। ਵੀਰ ਕਿਸੇ ਨੂੰ ਕਿਸੇ ਵੀਰ ਬਹੁਤੇ ਵੀਰ ਪਸੰਦ ਕਰਦੇ ਆ ਵੀ ਮੀਣੀ ਪਸੰਦ ਕਰਦੇ ਆ, ਪਰ ਢੇਲੀ ਆ, ਫਿਕਸ ਸਿੰਗ ਨੇ, ਠੀਕ ਹੈ ਜੀ। ਢੇਲੀ ਮੈਂ ਆ। ਤੇ ਆਹ ਪਿੱਛੋਂ ਬਾਡੀ ਬਣਤਰ ਤੁਸੀਂ ਵੇਖ ਲਓ, ਥੋੜ੍ਹੀ ਦੂਰੀ ਤੋਂ ਦਿਖਾ ਦਿੰਦਾ ਮੈਂ ਤੁਹਾਨੂੰ। ਆਹ ਕਰੋ ਚੈੱਕ, ਬੇਲ ਬੂਲ ਦੀ ਲੰਬਾਈ ਪੂਰੀ ਆ। ਬੇਸ਼ੱਕ ਤੁਸੀਂ ਹਾਈਟ ਆ ਮੀਡੀਅਮ ਤੋਂ ਪਲੱਸ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ, ਠੀਕ ਹੈ। ਤੇ ਅੱਠ ਕਿਲੋ ਜਿਹੜਾ ਬਿਲਕੁਲ ਮੌਜੂਦਾ ਅੱਜ ਦੋਸਤੋ ਪੰਦਰਵੇਂ ਦਿਨ ਦੇ ਦੌਰਾਨ ਜੇਕਰ ਆਪਾਂ ਦੇਖੀਏ ਤੇ ਅੱਠ ਕਿਲੋ ਵੀਰਾਂ ਦਾ ਵੀ ਕੋਈ ਵੀਰ ਆਨਲਾਈਨ ਸੌਦਾ ਵੀ ਕਰਦੇ ਹੋ ਤੇ ਅੱਠ ਕਿਲੋ ਬਿਲਕੁਲ ਗਰੰਟਡ ਜਿਹੜਾ ਦੁੱਧ ਇਹਦੇ ਕੋਲ ਹੈਗਾ।
ਸੈਕਿੰਡ ਸੂਆ, ਦੂਜਾ ਸੂਆ। ਤੇ ਵੀਰੇ ਚਵਾਈ ਆਪਣੇ ਨਿਸ਼ਾਨ ਵੀਰੇ ਕਿੱਦਾਂ ਦੀ ਆ?
ਚਵਾ ਬਾਈ ਜੀ ਬਹੁਤਾ ਚੰਗੀ, ਬਹੁਤ ਜ਼ਿਆਦਾ ਚੰਗੀ ਚਵਾਈ, ਜਿੰਨੀ ਕਹਿ ਲਈਏ ਨਾ ਓਨੀ ਚਵਾਈ ਕੋਈ ਕਸਰ ਨਹੀਂ ਹੈ।
ਅੱਛਾ ਜੀ, ਹਾਂ, ਪੋਲੀ ਆ ਵੀ ਕੋਈ ਭੈਣ ਕਿਸੇ ਲੇਡੀਜ਼ ਨੇ ਚਵਾਈ ਕਰਨੀ ਹੋਵੇ ਤੇ।
ਮੈਂ ਨਾ ਬਿਲਕੁਲ ਪੋਲੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕਿਸੇ ਗੱਲ ਦੀ ਕੋਈ ਕਮੀ ਨਹੀਂ ਚਵਾਈ ਦੇ ਵਿੱਚ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹਜੇ ਫਿਲਹਾਲ ਤੁਹਾਡੀ ਨਿਗਾਹ ਦੇ ਵਿੱਚ ਦੇਖਿਆ ਹੋਊਗਾ, ਮੈਲਿਓ ਮੂਲਿਓ ਚੱਲੀ ਤਾਂ ਨਹੀਂ ਹਜੇ?
ਨਹੀਂ, ਅਜੇ ਆਪਣੇ ਘਰ ਤਾਂ ਕੱਲ੍ਹ ਆਈ ਹੈ ਜੀ, ਆਪਾਂ ਤਾਂ ਨਹੀਂ ਅਜੇ ਵੇਖਿਆ।
ਕੱਲ੍ਹ ਆਈ ਆ। ਠੀਕ ਆ।
ਹਾਂਜੀ।
ਬਾਕੀ ਪਸ਼ੂ ਜਿਹੜਾ ਦੋਸਤੋ ਬਿਲਕੁਲ ਨਵਾਂ ਆਉਂਦਾ ਅੱਡਿਆਂ ਦੇ ਉੱਪਰ ਵਪਾਰੀ ਵੀਰਾਂ ਦੇ ਕੋਲ, ਤੇ ਕਿਸੇ ਵੀਰ ਨੇ ਦੋ ਡੰਗ ਦੀ ਚਵਾਈ ਕੀਤੀ ਹੁੰਦੀ, ਕਿਸੇ ਨੇ ਚਾਰ ਡੰਗ ਦੀ, ਪਰ ਜਿੰਨੀ ਕੁ ਮਤਲਬ ਕਿ ਕੋਈ ਤਜਰਬੇ ਵਾਲੇ ਵੀਰ ਲਾ ਲਓ ਵੀ ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ, ਵੀ ਦੋ ਡੰਗ ਦੀ ਚਵਾਈ ਕਰ ਲੈਣ ਤਾਂ ਬਿਲਕੁਲ ਉਸੇ ਅਕੋਰਡਿੰਗ ਦੱਸਣ ਯੋਗ ਆਪਾਂ ਨੂੰ ਵੀ ਆਹ ਕੁਛ ਹੈਗਾ ਥੱਲੇ। ਖੁੱਲ੍ਹ ਗਿਆ ਜੋ ਵੀਰ ਨਿਸ਼ਾਨ ਵੀਰੇ ਦਿਖਾਈਏ। ਤੇ ਢੇਲੀ ਆ ਦੋਸਤੋ, ਠੀਕ ਆ, ਤੇ ਸੋਹਣੀ ਆ, ਸ਼ਾਹੀ ਸ਼ੂਈ ਪੂਰੀ ਹੈਗੀ ਆ, ਕਾਲੇ ਰੰਗ ਦੇ ਵਿੱਚ ਆ, ਸ਼ਾਹੀ ਸ਼ੂਈ ਪੂਰੀ ਆ। ਬਾਕੀ ਥਣ ਦੇਵਾ ਜੇਕਰ ਬੈਕ ਸਾਈਡ ਤੋਂ ਦੇਖੀਏ, ਸੱਜੇ ਖੱਬਿਓਂ ਵੇਖ ਲਓਗੇ ਤਾਂ ਬਿਲਕੁਲ ਪੱਧਰ ਜਿਹੜਾ ਥਣ ਦੇਵਾ ਹੈ, ਠੀਕ ਆ, ਤੇ ਪਤਲੀ ਚਮੜੀ ਹੈ ਬਿਲਕੁਲ। ਆਓ ਆਪਾਂ ਬਾਕੀ ਤੋੜ ਕੇ ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ। ਆਹ ਲਓ ਜੀ, ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਸੀਗੀ, ਠੀਕ ਆ, ਝੋਟੀ ਵੀ ਦੂਜਾ ਸੂਆ ਸੂਈ ਆ, ਢੇਲੀ ਆ। ਰੇਟ ਭਾਅ ਪੜਤਾ ਪੁੱਛਦੇ ਆ ਵੀਰ ਤੋਂ, ਠੀਕ ਆ। ਅੱਜ ਬਿਲਕੁਲ ਮੌਜੂਦਾ, ਬੇਸ਼ੱਕ ਅੱਠ ਤੋਂ ਬਾਹਰ ਹੋਵੇ ਪਰ ਅੱਠ ਕਿਲੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰਿਓ। ਤੇ ਨਿਸ਼ਾਨ ਬਾਈ ਵੀਰੇ ਲੈਣ ਦੇਣੇ ਦਾ ਕਿੰਨੇ ਕੁ ਤੱਕ?
ਵੀਰ ਜੀ ਇਹਦਾ ਮੁੱਲ ਪਝੱਤਰ ਹਜ਼ਾਰ, ਸੱਤਰ ਹਜ਼ਾਰ ਦੀ ਝੋਟੀ ਦੇ।
ਹਾਂਜੀ, ਸੱਤਰ ਦੀ, ਠੀਕ ਹੈ ਵੀਰੇ।
ਹਾਂ
ਸੱਤਰ ਹਜ਼ਾਰ ਦੀ ਭਰਾਵੋ ਜਿਹੜੀ ਇਹ ਸੈਕਿੰਡ ਨੰਬਰ 'ਤੇ ਆਪਾਂ ਤੁਹਾਨੂੰ ਦਿਖਾਈ ਆ ਢੇਲੀ, ਇਹ ਸੱਤਰ ਹਜ਼ਾਰ ਦੀ ਹਾਂ ਨਾ ਹੈ, ਠੀਕ ਹੈ। ਡਿਮਾਂਡ ਪਝੱਤਰ ਆ ਵੀਰ ਨਿਸ਼ਾਨ ਕਹਿੰਦਾ। ਤੇ ਇਸ ਤੋਂ ਬਾਅਦ ਆ ਜਾਓ ਅੱਗੇ, ਤੀਜੇ ਨੰਬਰ 'ਤੇ ਆਪਾਂ ਤੁਹਾਨੂੰ ਜਿਹੜੀ ਇੱਕ ਮੱਝ ਦਿਖਾਉਣੀ ਆ, ਤਾਜ਼ੀ ਸੂਈ ਆ, ਫਿਲਹਾਲ ਪੁੱਛਦੇ ਆ। ਨਿਸ਼ਾਨ ਭਾਈ ਅੱਜ ਹੀ ਸੂਈ ਹੈ?
ਤੇ ਅੱਜ ਹੀ ਸੂਈ ਆ ਜੀ ਇਹਨੂੰ ਘੰਟਾ।
ਅੱਜ ਦੋ ਵਜੇ ਸੂਈ ਆ, ਠੀਕ ਹੈ ਜੀ।
ਹਾਂਜੀ, ਅੱਜ ਦੋ ਵਜੇ ਦੀ ਸੂਈ ਹੈ। ਹਾਂਜੀ।
ਅੱਜ ਦੋਸਤੋ ਛੇ ਮਈ ਤੁਸੀਂ ਨੋਟ ਕਰ ਲਓ ਵੀ ਦੁਪਹਿਰੇ ਦੋ ਕੁ ਵਜੇ ਸੂਈ ਆ। ਤੇ ਜੇਰ ਪ੍ਰੋਪਰ ਪੈ ਗਈ ਹੈ?
ਜੇਰ ਪੈ ਗਈ, ਜੇਰ ਪ੍ਰੋਪਰ ਪੈ ਗਈ, ਵੀਡੀਓ ਬਣੀ ਹੈਗੀ ਆ, ਉਹ ਜੇਰ ਪਈ ਆ, ਲਵਾ ਲਓ, ਉਹ ਵੀ ਦਿਖਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜਿਹੜੀ ਜੇਰ ਵਗੈਰਾ ਹੈਗੀ ਦੋਸਤੋ ਆਹ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਜੇਰ ਪ੍ਰੋਪਰ ਪਾਤੀ ਆ। ਬਾਕੀ ਵੀਡੀਓ ਬਾਈ ਨਿਸ਼ਾਨ ਦੇ ਕੋਲ ਹੈਗੀ ਆ, ਕਿਸੇ ਵੀਰ ਨੇ ਸੌਦਾ ਕਰਨਾ ਜਦੋਂ ਤੁਸੀਂ ਇਹਦੀ ਗੱਲਬਾਤ ਕੀਤੀ ਤੇ ਵੀਡੀਓ ਤੁਸੀਂ WhatsApp 'ਤੇ ਮੰਗਾ ਲਿਓ, ਠੀਕ ਹੈ ਜੀ। ਇਸੇ ਦੀ ਬਿਲਕੁਲ ਜੇਰ ਪੈਂਦੀ ਦੀ ਵੀਡੀਓ ਜਿਹੜੀ ਆ ਦੋਸਤੋ ਅਵੇਲੇਬਲ ਆ, ਠੀਕ ਆ। ਹੁਣ ਆਪਾਂ ਚਲੋ ਨਹੀਂ ਦਿਖਾ ਸਕਦੇ ਵਿੱਚ, ਤੁਸੀਂ ਕਿਸੇ ਵੀਰ ਨੇ WhatsApp 'ਤੇ ਮੰਗਾਉਣੀ ਆ ਉਹ ਮੰਗਾ ਸਕਦੇ ਹੋ, ਠੀਕ ਆ। ਮਗਰ ਬੱਚਾ ਵੀਰੇ ਕੀ ਆ ਗਿਆ ਥੱਲੇ ਦੇ?
ਇਹ ਕੱਟੀ ਹੈ ਜੀ।
ਕੱਟੀ ਆ ਗਈ ਹੈ, ਠੀਕ ਆ।
ਲਿਆ ਲਿਆ ਲਿਆ।
ਤੇ ਬਾਕੀ ਥੋੜ੍ਹਾ ਚਵਾ ਚਵੂ ਕੀਤਾ ਵਧੀਆ ਨਿਕਲਿਆ ਜੀ, ਪੋਲਾ ਹੀ ਹੈ।
ਚਵਾ ਬਹੁਤ ਚੰਗਾ ਜੀ, ਕੰਮ ਬਿਲਕੁਲ ਪੋਲਾ ਜੀ, ਚਵਾ ਬਹੁਤ ਸੋਹਣਾ, ਕੋਈ ਭੂਰ ਛੱਟਾ ਵੀ ਨਹੀਂ ਹੈਗਾ।
ਠੀਕ ਠੀਕ ਹੈ ਜੀ।
ਹਾਂਜੀ,
ਚਵਾ ਭਰਾਵੋ ਬਿਲਕੁਲ ਵੀਰ ਨਿਸ਼ਾਨ ਕਹਿੰਦਾ ਵੀ ਪੋਲਾ ਚਵਾ ਆ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਤੇ ਆਹ ਵੇਖੋ ਜੀ,
ਕੁਛ ਨਹੀਂ ਕੁਛ ਨਹੀਂ।
ਠੀਕ ਆ। ਵੀ ਇੱਕ ਗੱਲੋਂ ਬੇਫਿਕਰ ਹੀ ਆ ਜਿਹੜੇ ਵੀਰਾਂ ਨੇ ਖਰੀਦਣੀ ਆ। ਕਈ ਵਾਰ ਹੁੰਦਾ ਪਸ਼ੂ ਆਪਾਂ ਗੱਭਣ ਲੈਂਦੇ ਆ ਉੱਥੇ, ਕਿਉਂਕਿ ਕੇਅਰ ਕਰਨੀ ਪੈਂਦੀ ਆ ਪਸ਼ੂ ਦੀ, ਜੇਰ ਜਿੰਨਾ ਚਿਰ ਪੈਂਦੀ ਨਹੀਂ ਦੋਸਤੋ ਉਨਾ ਚਿਰ ਤੱਕ ਆਪਾਂ ਬਿਲਕੁਲ ਕਈ ਤਰ੍ਹਾਂ ਦੀਆਂ ਫਿਕਰਾਂ ਹੁੰਦੀਆਂ ਪਸ਼ੂ ਦੀਆਂ, ਪਰ ਇੱਥੇ ਜਿਹੜਾ ਦੋਸਤੋ ਜੇਰ ਪਈ ਹੋਈ ਆ, ਤਸੱਲੀ ਹੋ ਗਈ ਆ। ਇਸ ਤੋਂ ਬਾਅਦ ਤੁਸੀਂ ਆਪਦੀ ਚਵਾ ਕੇ ਚਵਾਈ ਕਰਕੇ ਇੱਕ ਟਾਈਮ ਦੇ ਦੋ ਟਾਈਮ ਬੌਲੇ ਦੇ ਵਿੱਚ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਅਤੇ ਬਿਲਕੁਲ ਇਹ ਸੂਹ ਦੇ ਵਿੱਚ ਆ ਦੋਸਤੋ, ਠੀਕ ਆ। ਇਹ ਤੁਸੀਂ ਸਾਰੇ ਵੀਰ ਸਮਝਦੇ ਹੋ ਵੀ ਅੱਜ ਭਲਕ ਕੋਈ ਦੋ ਚਾਰ ਘੰਟੇ ਪਹਿਲਾਂ ਪਸ਼ੂ ਸੂਇਆ ਹੁੰਦਾ ਅਤੇ ਸੂਹ ਦੇ ਵਿੱਚ ਆ ਵੀ ਘੱਟੋ ਘੱਟ ਵੀ, ਅਤੇ ਫਿਲਹਾਲ ਫਿਰ ਵੀ ਤੁਸੀਂ ਜਿਹੜੀ ਆ ਸਿਹਤ ਜਿਹੜੀ ਆ ਵੇਖ ਸਕਦੇ ਹੋ ਮੱਝ ਦੀ ਵੀ ਵਧੀਆ ਸਿਹਤ ਹੈਗੀ ਫਿਲਹਾਲ, ਠੀਕ ਆ ਜੀ।
ਬੱਚੇ ਦੇ ਲੈ ਬੱਚੇ
ਬਾਕੀ ਆਹ ਜਿਹੜੀ ਫੀਮੇਲ ਕਾਫ ਆ ਥੱਲੇ ਬੱਚੀ ਆਪਣਾ ਕੱਟੀ ਹੈਗੀ ਆ, ਠੀਕ ਹੈ। ਠੀਕ ਆ, ਕੱਟੀ ਪੂਰੀ ਨਿੱਗਰ ਆ, ਪਿੱਛੇ ਹੈਲਦੀ ਕੱਟੀ ਆ ਪੂਰੀ। ਤਾਂ ਵੀਰੇ ਨਿਸ਼ਾਨ ਕਿੰਨੇ ਕੁ ਮੁੱਲ ਦੀ ਆ, ਡਿਮਾਂਡ ਕੀ ਇਹਦੀ ਵੀਰੇ?
ਮੁੱਲ ਵੀ ਜੀ ਅੱਸੀ ਆ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਸੀ, ਇਹ ਵੀ ਪਝੱਤਰ ਦੀ ਹਾਂ ਨਾ ਜੀ, ਠੀਕ ਹੈ।
ਹਾਂਜੀ ਹਾਂ ਹਾਂਜੀ।
ਅਤੇ ਚਵਾਈ ਤੁਸੀਂ ਦੱਸਤਾ ਵੀ ਪੋਲੀ ਆ ਬਿਲਕੁਲ।
ਚਵਾ ਬਹੁਤ ਪੋਲਾ ਜੀ, ਸੋਹਣਾ, ਭੂਰ ਛੱਡਿਓ ਬਚਾ।
ਹੂੰ ਠੀਕ ਹੈ ਜੀ।
ਹਾਂਜੀ, ਬਾਕੀ ਇਹ ਖਾਲੀ ਨਹੀਂ ਕੀਤੀ, ਮਤਲਬ ਤਿੰਨ ਕੁ ਲੀਟਰ ਆਪਾਂ ਬੌਲਾ ਕੱਢਿਆ ਥੱਲਿਓ, ਬੱਚੇ ਬੁੱਚੇ ਨੂੰ ਪਿਆਇਆ।
ਹੂੰ ਹੂੰ ਠੀਕ ਹੈ ਜੀ, ਠੀਕ ਹੈ,
ਹਾਂਜੀ, ਖਾਲੀ ਨਹੀਂ ਕੀਤੀ, ਮਤਲਬ ਅੱਧੀ ਲਾ ਲਓ ਚੋਈ, ਅੱਧੀ ਛੱਡਤੀ ਥੱਲੇ।
ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਅੱਧੀ ਕੁ ਚਵਾਈ ਕੀਤੀ ਆ, ਠੀਕ ਆ, ਅੱਧੀ ਛੱਡਤੀ ਆ।
ਹਾਂਜੀ,
ਮੋਸਟਲੀ ਵੀਰਾਂ ਨੂੰ ਪਤਾ ਵੀ ਦੋ ਡੰਗ ਜਿਹੜਾ ਤਿੰਨ ਡੰਗ ਆਪਾਂ ਨਹੀਂ ਖਾਲੀ ਕਰਦੇ ਪਸ਼ੂ। ਅਤੇ ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖ ਲਓ। ਅਤੇ ਪਝੱਤਰ ਹਜ਼ਾਰ ਦੀ ਬਣਨੀ ਹੈ ਤੁਹਾਨੂੰ ਇਹ ਜਿਹੜੀ ਦੋਸਤੋ ਮੱਝ, ਠੀਕ ਆ। ਮੂੰਹ ਮੱਥੇ ਦੀ ਵੇਖ ਲਓ, ਸਿੰਗੀ ਸੁੰਗੀ ਸੋਹਣੀ ਆ ਪੂਰੀ, ਵੇਖੋ ਤੁਸੀਂ ਪਤਲੇ ਪਿੰਡੇ ਦੇ ਵਿੱਚ, ਅਤੇ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਅਤੇ ਥਣ ਇੱਕ ਵਾਰੀ ਮੈਂ ਤੁਹਾਨੂੰ ਹੋ ਸਕਦਾ ਵੀ ਇੱਕ ਵਾਰੀ ਫੇਰ ਦਿਖਾ ਦੇਣਾ ਨੇੜੇ ਤੋਂ। ਆਹ ਦੇਖੋ ਜੀ, ਠੀਕ ਆ, ਬਿਲਕੁਲ ਨਿਖੜਵੇਂ ਥਣ ਦਾ, ਐਨ ਨੋਕ ਵਾਲਾ ਥਣ ਦੋਸਤੋ, ਵੀ ਤਿੱਖਾ ਥਣ, ਨੋਕ ਵਾਲਾ ਥਣ।
ਬਾਹਰ ਨੂੰ ਪੀੜੀ ਗੱਲ।
ਤੇ ਇਹ ਤਾਂ ਮੱਝਾਂ ਹੋ ਗਈਆਂ ਦੋਸਤੋ। ਇੱਕ ਲਾਸਟ ਫਾਈਨਲ ਤੇ ਇੱਕ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਸੀ, ਵੱਛੀ ਪਲੂਣ ਵੱਛੀ ਸੂਣੀ ਆ, ਤੇ ਆਹ ਵੱਛੀ ਆ, ਠੀਕ ਆ ਜੀ।
ਇਹ ਬੱਚਾ ਵੀ ਪਾਸੇ ਨਾ ਮੈਂ
ਤੇ ਨਿਸ਼ਾਨ ਭਾਈ, ਇਹ ਵੱਛੀ ਪਹਿਲਣ ਹੀ ਨਾ?
ਹਾਂਜੀ, ਪਹਿਲਾਂ ਨਾ ਆਈ ਜੀ।
ਦੰਦੋਂ ਮੂੰਹੋਂ?
ਦੰਦੋਂ ਮੂੰਹ ਇਹ ਚੌਗੀ ਹੋਊ ਮੇਰੇ ਹਿਸਾਬ ਨਾਲ।
ਚੌਗੀ।
ਹਾਂਜੀ, ਵੇਖੀ ਨਹੀਂ ਮੈਂ ਮੈਂ ਤੁਹਾਨੂੰ ਐਵੇਂ ਕਹਿ ਦਾਂ।
ਐਸਟੀਮੇਟ ਇੱਕ ਹਿਸਾਬ ਦਾ।
ਹਾਂਜੀ, ਚੌਗੀ ਹੋਊਗੀ ਮੇਰੇ ਹਿਸਾਬ ਨਾਲ ਜੇ ਮਤਲਬ ਵੱਛੀ ਕੂੜੀ ਹੈ।
ਠੀਕ ਹੈ ਵੀਰੇ।
ਹਾਂਜੀ।
ਤੇ ਦਿਨ ਹਜੇ ਪਤਾ ਵੀ ਕਿੰਨੇ ਕੁ ਤੱਕ ਐਸਟੀਮੇਟ?
ਦਿਨ ਅਜੇ ਦਸ ਦਿਨ ਲੈ ਜੂ ਅਜੇ।
ਦਸ ਕੁ ਲੈ ਜੂਗੀ ਅਜੇ?
ਹਾਂਜੀ, ਦਸ ਦਿਨ ਅਜੇ ਖੁੱਲੇ ਲੈ ਜੂ।
ਹੂੰ ਲੇਵਟੀ ਲੂਵਟੀ ਤਾਂ ਅੱਜ ਬਾਬਾ ਚੰਗੀ ਤਿਆਰ ਕਰੀ ਬੈਠੀ ਹੈ।
ਹਾਂਜੀ। ਬਹੁਤ, ਹਾਂਜੀ ਹਾਂਜੀ, ਝੱਟਾ ਬੰਦ ਨਹੀਂ ਵੱਛੀ, ਚਲੋ ਜਾਤ ਦੀ ਵਾਲੀ, ਬਾਕੀ ਠੰਡੀ ਧੀਰੀ ਬਹੁਤ ਹੈ।
ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ।
ਹਾਂਜੀ। ਢਿੱਲਾ ਢੁੱਲਾ ਬਹੁਤ ਆ।
ਪਹਿਲਾ ਬਿਆਨ ਤਾਂ ਯਾਰ ਦੋਸਤੋ, ਠੀਕ ਆ, ਪਹਿਲਾ ਬਿਆਨ ਤਾਂ ਬਿਆਨੇ ਲਈ ਹੈ, ਇਹ ਜ਼ਰੂਰ ਮੇਰਾ ਵੀਰ ਧਿਆਨ ਦੇ ਵਿੱਚ ਰੱਖ ਲਓ। ਫਸਟ ਸੂਆ ਜਿਹੜਾ ਫਸਟ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਤੇ ਬਾਕੀ ਆਪਾਂ ਤੁਹਾਨੂੰ ਖੋਲ ਕੇ ਵੀ ਚੰਗੀ ਤਸੱਲੀ ਨਾਲ ਦਿਖਾਵਾਂਗੇ। ਆਹ ਫੇਸ ਕੁਆਲਿਟੀ ਹੈ, ਠੀਕ ਆ। ਦਸ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਹੈ। ਥਣ ਥੁਣ ਬਹੁਤ ਵਧੀਆ। ਮੋਸਟਲੀ ਆਪਾਂ ਦੇਖਦੇ ਕਈ ਨਾ ਵਹਿੜਾਂ ਦੇ ਪਲੂਣ ਵੱਛੀਆਂ ਦੇ ਥਣ ਛੋਟੇ ਆ, ਪਰ ਹੱਥੀਂ ਚਵਾਈ ਵਾਲਾ ਥਣ ਲੱਗਾ ਵੀ ਉਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ ਵੀ ਮੈਂ ਤੁਹਾਨੂੰ ਦਿਖਾਵਾਂ ਹੋਰ ਤੇ ਨਿਕਲੇ ਕੁਝ ਹੋਰ। ਜਿੰਨਾ ਦੱਸਾਂਗੇ ਓਨਾ ਹੋਊਗਾ। ਜਿਹੜਾ ਵੀਰ ਘਰੇ ਵਿਜ਼ਿਟ ਕਰੂਗਾ, ਉਹ ਵੀ ਅੱਖੀਂ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਆ ਵੀ ਮੁੱਠੀ ਵਾਲਾ ਥਣ ਆ। ਆਹ ਦੇਖੋ, ਠੀਕ ਆ। ਬਾਕੀ ਆਪਣੀ ਤਿੱਪ ਕੇ ਤਸੱਲੀ ਕਰਨੀ ਆ, ਜਿੰਨਾ ਮਿਲਕ ਥੱਲੇ ਵੀਰ ਨਿਸ਼ਾਨ ਨੇ ਕਿਹਾ ਉਹਨੇ ਦੀ ਵੈਰੀਫਾਈ ਕਰਨੀ ਆ, ਤਸੱਲੀ ਕਰਨੀ ਆ, ਤੁਸੀਂ ਰਕਮ ਖਰਚ ਕਰਨੀ ਆ, ਤੁਹਾਡੀ ਜ਼ਿੰਮੇਵਾਰੀ ਆ। ਇਹਨੂੰ ਖੋਲ ਕੇ ਦਿਖਾ ਦਈਏ ਵੀਰ ਨਿਸ਼ਾਨ ਵੱਛੀ ਨੂੰ। ਬਾਕੀ ਬੈਕ ਸਾਈਡ ਤੋਂ ਵੀ ਜੇਕਰ ਥਣਾਂ ਨੂੰ ਵੇਖੀਏ, ਹਵਾਨੇ ਨੂੰ ਵੇਖੀਏ ਤਾਂ ਪੱਧਰ ਜਿਹੜਾ ਦੋਸਤੋ ਥਣ ਦੇ ਬਾਹਰ ਆਹ ਕਰੋ ਚੈੱਕ। ਕਿਸੇ ਤਰ੍ਹਾਂ ਦਾ ਕੋਈ ਭਾਲ ਜਾਂ ਐਕਸਟਰਾ ਆਪਾਂ ਗੱਲ ਕਰ ਲਈਏ ਵੀ ਐਕਸਟਰਾ ਕੋਈ ਸਰੂ ਨਜ਼ਰ ਨਹੀਂ ਗਾ, ਬਿਲਕੁਲ ਚਾਰ ਥਣ ਨੇ, ਠੀਕ ਹੈ। ਆਹ ਦੇਖੋ ਜੀ, ਠੀਕ ਹੈ ਨਿਸ਼ਾਨ ਵੀਰੇ, ਕਿੰਨੀ ਕੁ ਡਿਮਾਂਡ ਆ, ਲੈਣ ਦੇਣ ਫਿਰ ਇਸ ਵਹਿੜ ਦਾ ਕੀ ਰੱਖਿਆ ਵੀ?
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਪੰਤਾਲੀ ਦੀ?
ਹਾਂਜੀ।
ਪੰਤਾਲੀ ਹਜ਼ਾਰ ਦੀ ਹਾਂ ਨਾ ਜਿਹੜੀ ਆ?
ਹਾਂਜੀ।
ਠੀਕ ਹੈ ਜੀ। ਪੰਤਾਲੀ ਹਜ਼ਾਰ ਦੇ ਵਿੱਚ ਜਿਹੜੀ ਦੋਸਤੋ ਇਹ ਵੱਛੀ ਮਿਲ ਜੂਗੀ, ਠੀਕ ਆ। ਪਹਿਲਣ ਵੱਛੀ ਸੂਣੀ ਆ ਤੇ ਵੱਛੀ ਪਸੰਦ ਆਊਗੀ, ਠੀਕ ਆ ਤੁਹਾਨੂੰ। ਨਵੀਂ ਵੱਛੀ ਆ, ਪਹਿਲਾ ਸੂਆ ਸੂਣਾ, ਠੀਕ ਆ। ਕੋਈ ਵੀਰ ਆ ਤਾਂ ਦੋ ਚਾਰ ਸੂਏ ਪੀ ਕੇ ਬਾਅਦ ਚ ਸੇਲ ਕਰ ਸਕਦਾ ਬਿਲਕੁਲ। ਤੇ ਬਾਕੀ ਇੱਕ ਨੰਬਰ ਜਿਹੜਾ ਵੀਰ ਨਿਸ਼ਾਨ, ਉਹ ਦੇ ਦਿਓ।
ਅਠਾਨਵੇਂ ਇੱਕ ਇਕਤਾਲੀ ਜ਼ੀਰੋ ਇੱਕੀ ਛੱਤੀ, ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਨਿਸ਼ਾਨ ਸਿੰਘ, ਠੀਕ ਆ ਜੀ। ਤੇ ਪਿੰਡ ਬਰਵਾਲਾ ਹੈਗਾ, ਚੀਮਾ ਪਿੰਡ ਬਿਲਕੁਲ ਲਾਗੇ ਆ। ਪੱਟੀ ਮੋੜ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਬਿਲਕੁਲ ਪੱਟੀ ਮੋੜ ਭਿੱਖੀਵਿੰਡ ਖਾਲੜਾ ਰੋਡ ਆਉਣੇ ਆ, ਤੇ ਪੱਟੀ ਮੋੜ ਤੋਂ ਪਹਿਲਾਂ ਜਿਹੜਾ ਦੋਸਤੋ ਤੁਸੀਂ ਖੱਬੇ ਪਾਸੇ ਟਰਨ ਲੈਣੀ ਹੈਗੀ ਆ, ਜਿਹੜਾ ਰੋਡ ਦੋਸਤੋ ਕੋਟ ਬੁੱਢੇ ਨੂੰ ਤੇ ਅੱਗੇ ਖੇਮ ਖੇਮਕਰਨ ਨੂੰ ਨਿਕਲ ਜਾਂਦਾ। ਪਹਿਲਾ ਪਿੰਡ ਦੋਸਤੋ ਚੀਮਾ, ਦੂਜਾ ਪਿੰਡ ਬਰਵਾਲਾ ਆਉਂਦਾ ਤੇ ਬਰਵਾਲੇ ਤੁਸੀਂ ਵਿਜ਼ਿਟ ਕਰਨੀ ਆ। ਬਾਈ ਨਿਸ਼ਾਨ ਦੇ ਨੰਬਰ ਆਪਾਂ ਲਗਾਤਾਰ ਜਿਹੜੇ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।